ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਕੱਲ ਨੂੰ ਆਪਣੇ ਵਿਆਹ ਰੱਖੇ ਹੋਏ ਆ ਅਹ ਭੈਣਾਂ ਦੇ, ਤੇ ਸਾਰਿਆਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਕਾਰਡ ਸੱਦਾ ਪੱਤਰ ਦਿੱਤਾ ਗਿਆ ਤੇ ਜਿਨ੍ਹਾਂ ਨੂੰ ਨਹੀਂ ਦਿੱਤਾ ਗਿਆ, ਸੋ ਬੇਨਤੀ ਹੈ ਸਾਰੇ ਜਾਣੇ ਜਰੂਰ ਪਹੁੰਚਿਓ ਤੁਹਾਡੇ ਚਰਨਾਂ 'ਚ। ਤੇ ਬਸ ਇਹੀ ਬੇਨਤੀ ਹੈ, ਸਾਰੇ ਜਾਣੇ ਕੱਲ ਨੂੰ ਜਰੂਰ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਸਾਰੇ ਜਾਣੇ ਜਰੂਰ ਹਾਜ਼ਰੀ ਲਵਾਇਓ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆ ਤੁਸੀਂ ਦੇਖ ਸਕਦੇ ਹੋ ਆਪਣੀਆਂ ਜਿੰਨਾ ਭੈਣਾਂ ਦੇ ਵੀਰਾਂ ਦੇ ਕੱਲ ਨੂੰ ਵਿਆਹ ਰੱਖਿਆ, ਉਹਨਾਂ ਦਾ ਸਾਰਾ ਸਮਾਨ, ਪੇਟੀ, ਅਲਮਾਰੀ, ਕੂਲਰ, ਫਰਿੱਜ ਤੇ ਹੋਰ ਵੀ ਮਸ਼ੀਨ ਵਗੈਰਾ, ਕੱਪੜੇ ਸਿਉਣ ਵਾਲੀ, ਐਵਰੀਥਿੰਗ। ਤੇ ਆਹ ਸਾਰਾ ਸਮਾਨ ਪਿਆ, ਤੁਸੀਂ ਦੇਖਿਓ। ਕੱਪੜੇ ਸਿਉਣ ਵਾਲੀ ਮਸ਼ੀਨ ਪਈ ਆ ਜੀ, ਤੇ ਫਰਿੱਜ ਪਏ ਆ ਜੀ, ਕੂਲਰ ਪਏ ਆ ਜੀ, ਸੋਫੇ ਪਏ ਆ ਜੀ, ਅਲਮਾਰੀਆਂ ਪਈਆਂ ਜੀ, ਬੈੱਡ ਪਏ ਆ ਜੀ। ਤੇ ਆਹ ਸਮ ਇੱਥੇ ਇਹ ਘਰੇ ਆਪਣਾ ਸਾਰਾ ਸਮਾਨ ਰੱਖਿਆ ਹੋਇਆ, ਤੇ ਜਿੱਥੇ ਆਪਣਾ ਕੱਲ ਦਾ ਪ੍ਰੋਗਰਾਮ ਆ ਜੀ, ਉਹਦੀ ਤਿਆਰੀ ਬਿਆਰੀ ਵੀ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਤੇ ਸਾਰਾ ਸਮਾਨ ਇੱਥੇ ਰੱਖ ਕੇ ਤੇ ਕੱਲ ਨੂੰ ਬਾਬਾ ਸੁੱਖ ਰੱਖੇ, ਪ੍ਰੋਗਰਾਮ ਵਧੀਆ ਆਵੇ। ਤੇ ਸਾਰਿਆਂ ਨੂੰ ਖੁੱਲੇ ਸੱਦਿਆ ਜੀ, ਵੱਧ ਤੋਂ ਵੱਧ ਹੁੰਮ ਹੁਮਾ ਕੇ ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਜਰੂਰ ਪਹੁੰਚਿਓ ਜੀ।
ਭੈਣੇ, ਤੁਸੀਂ ਖੁਸ਼ ਹੋ ਪੂਰੇ? ਸੱਚੀ ਖੁਸ਼ ਹੋ? ਆ ਭੈਣੇ, ਦੇਖੀ ਤੇਰਾ ਘਰ ਵਾਲਾ ਐ ਜੇ ਕਰੀ ਜਾਂਦਾ, ਤੂੰ ਖੁਸ਼ ਨਹੀਂ ਹੈਗਾ? ਖੁਸ਼ ਆ ਪੂਰਾ? ਮਾੜਾ ਜਿਹਾ ਆਹ ਬਾਹਲਾ ਖੁਸ਼ ਹੈ ਚੰਦਰਾ। ਮਾੜਾ ਜਿਹਾ ਉਵੇਂ ਐ ਤਾਂ ਕਰਕੇ ਦਿਖਾ ਦੇ, ਕਰਦੇ ਉਰੇ ਆ ਕੇ ਕਰਦੇ। ਚੱਲ ਆ ਜਾ ਓਏ, ਆ ਜਾ ਯਾਰ। ਚੱਲ ਤਾੜੀਆਂ ਮਾਰ ਦੋ ਸਾਰੇ ਜਾਣੇ ਇਹਦੇ ਨਾਲ। ਹਾਂ, ਲੈ ਭੈਣੇ, ਖੁਸ਼ ਹੋ? ਬਹੁਤ thank you ਭੈਣੇ। ਅਗਲੇ ਸਾਲ ਅਸੀਂ ਤੁਹਾਡੇ ਵਰਗੀ ਇੱਕੀ ਹੋਰ ਭੈਣਾਂ ਦੇ ਵਿਆਹ ਕਰਾਂਗੇ। ਸੋ ਬਹੁਤ thank you. ਅੱਛਾ ਜੀ।